ਹਾਂਜੀ ਕਿਸਾਨ ਭਰਾਵੋ, ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਤੇ ਤਰੀਕ ਹੋ ਗਈ ਹੈ ਜੀ ਤੇਰਾਂ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ, ਤੇਰਾਂ ਤਰੀਕ ਨੂੰ ਲੋ ਆਏ ਆ ਜੀ ਤੂੜੀ ਦੀ ਬੋਲੀ ਤੇ। ਤੇ ਅੱਜ ਬਈ ਹੈਗੀ ਆ ਲੋਹੜੀ, ਸਾਰਿਆਂ ਨੂੰ ਕਿਸਾਨ ਭਰਾਵਾਂ ਨੂੰ ਹੈਪੀ ਲੋਹੜੀ ਵੀ। ਬਾਕੀ ਤੇ ਸ਼ੇਅਰ ਜ਼ਰੂਰ ਕਰਿਓ ਵੀ ਵੀਡੀਓ ਨੂੰ। ਅੱਜ ਹੈਗੀ ਆ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ, ਵੇਹਣੇ ਆ ਕੀ ਰੇਟ ਆਂਦਾ ਜੀ ਤੂੜੀ ਦਾ। ਤੇ ਬੋਲੀ ਸ਼ੁਰੂ ਹੋ ਜਾਂਦੀ ਸਾਢੇ ਸੱਤ, ਤੇ ਸ਼ੇਅਰ ਜ਼ਰੂਰ ਕਰਿਓ ਬਈ ਵੀਡੀਓ ਨੂੰ ਦੱਬ ਕੇ। ਸਾਢੇ ਸੱਤ ਬੋਲੀ ਹੋ ਜਾਂਦੀ ਹੈ ਸ਼ੁਰੂ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਵੇਹਣੇ ਆ ਬਈ ਕੀ ਰੇਟ ਆਂਦਾ ਅੱਜ। ਪੰਜ ਕੁ ਨਗ ਆਏ ਆ ਤੇ ਬਾਕੀ ਬਈ ਵੇਹਣੇ ਆ, ਆਜੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।
ਠੀਕ ਹੈ ਭਾਈ ਬੋਲੀ। ਵੀਹ ਟਰਾਲੀ ਵੀਰੇ।
ਕਰਦੇ ਭੁੱਲਰ ਦੀ ਡੀਸੀ ਸਾਹਿਬ ਦੀ।
ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ ਰੁਪਿਆ।
ਸਾਢੇ ਚਾਰ ਸੌ।
ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਪਝੱਤਰ, ਅੱਸੀ, ਚਾਰ ਸੌ ਅੱਸੀ, ਪਚਾਸੀ,
ਅੱਸੀ।
ਨਹੀਂ ਯਾਰ, ਗੁਰਦੁਆਰੇ ਸਮਾਨ।
ਚਾਰ ਸੌ ਪਚਾਸੀ।
ਪੰਜ ਸੌ ਕਰ ਪੂਰਾ।
ਪੰਜ ਸੌ ਰੁਪਿਆ, ਪੰਜ ਸੌ ਬੋਲਾਂਗੇ ਨਾ, ਪੰਜ ਸੌ ਰੁਪਏ ਬਾਈ।
ਲੋ ਬਾਈ ਜੀ, ਪਹਿਲਾ ਨਗ ਕਿਸਾਨ ਭਰਾਵੋ ਪੰਜ ਸੌ ਰੁਪਈਆ ਹੋ ਗਿਆ ਜੋ ਸੀਗਾ ਬਈ। ਪਹਿਲੇ ਨਗ ਦਾ ਰੇਟ ਪੰਜ ਸੌ ਜਾ ਵੜਿਆ। ਬਾਕੀ ਅਗਲੇ ਨਗ ਦਾ ਰੇਟ ਵੇਹਣੇ ਆਜੋ। ਤੇ ਪੰਜ ਕੁ ਨਗ ਆਏ ਅੱਜ।
ਹੋਰ ਕੀ ਹੈ? ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਉਹ ਤਾਂ ਭੈਣ ਦੇ ਮਿਕਸ ਕਰਕੇ ਪਾਈਏ ਨਾ।
ਬਈ ਵੇਹਣੇ ਕੀ ਰੇਟ ਆਂਦਾ ਅੱਜ ਦਾ ਟੌਪ ਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ ਕਿਸਾਨ ਭਰਾਵੋ। ਬਾਕੀ ਵੇਹਣੇ ਆਜੋ।
ਅੰਦਰ ਦੀ ਅੰਦਰ ਦੀ ਤੂੜੀ ਬੋਲੋ ਚਾਰ ਸੌ।
ਸਾਢੇ ਚਾਰ ਸੌ।
ਪੰਜ, ਦਸ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ।
ਪੰਜ ਕਰ।
ਪੰਜ, ਪੰਜ ਸੌ ਪੰਦਰਾਂ,
ਵੀਹ ਕਰ।
ਵੀਹ, ਪੱਚੀ, ਪੱਚੀ, ਪੰਜ ਸੌ ਪੱਚੀ, ਹਾਂਜੀ, ਤੀਹ ਰੁਪਏ, ਪੈਂਤੀ, ਚਾਲੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ ਬੋਲਾਂਗੇ ਨਾ? ਪੰਜ ਸੌ ਸੱਤਰ ਰੁਪਏ ਬਈ।
ਲਓ ਵੀ ਪੰਜ ਸੌ ਤੇ ਸੱਤਰ ਰੁਪਏ ਦੂਜਾ ਨਗ ਜਾ ਵੜਿਆ। ਦੂਜਾ ਨਗ ਸੀਗਾ ਬਈ ਪੰਜ ਸੌ ਤੇ ਸੱਤਰ ਰੁਪਏ। ਦੂਜਾ ਨਗ ਬਈ ਪੰਜ ਸੌ ਤੇ ਸੱਤਰ ਜਾ ਵੜਿਆ। ਤੀਜਾ ਨਗ ਵੇਹਣੇ ਆ ਬਈ, ਤਿੰਨ ਕੁ ਨਗ ਪਏ ਆ। ਕੀ ਰੇਟ ਆਂਦਾ ਅੱਜ ਬਈ? ਬਾਕੀ ਨਗ ਪੰਜ ਕੁ ਆਏ ਸੀ ਅੱਜ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ ਬੋਲਣਾ ਬਾਈ ਕਿਨੇ? ਦਸ, ਪੰਦਰਾਂ, ਪੰਜ ਸੌ ਪੰਦਰਾਂ, ਵੀਹ, ਪੱਚੀ, ਤੀਹ ਰੁਪਏ, ਪੰਜ ਸੌ ਤੀਹ ਬੋਲਾਂਗੇ ਨੇ? ਪੰਜ ਸੌ ਤੀਹ ਰੁਪਏ ਬਾਈ ਜੀ।
ਲਓ ਜੀ, ਪੰਜ ਸੌ ਤੇ ਤੀਹ ਰੁਪਏ ਬਾਈ ਜੀ ਤੀਜੇ ਨਗ ਦਾ ਰੇਟ ਹੋਇਆ ਪੰਜ ਸੌ ਤੇ ਤੀਹ ਰੁਪਏ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਿਸਾਨ ਭਰਾਵੋ ਜ਼ਰੂਰ ਕਰ ਦਿਆ ਕਰੋ। ਬਾਕੀ ਆਪਾਂ ਅਗਲੇ ਨਗ ਦਾ ਰੇਟ ਵੇਹਣੇ ਅੱਜ ਕਿੱਥੋਂ ਕੁ ਤਾਈਂ ਜਾਊਗਾ, ਕਿੱਥੋਂ ਕੁ ਤਾਈਂ ਨਹੀਂ ਜਾਂਦਾ। ਤੇ ਬਾਈ ਨਗ ਬਾਕੀ ਪੰਜ ਕੁ ਆਏ ਸੀ ਅੱਜ।
ਉਹ ਪਰਲੀ ਜਾ ਵੜੂਗੀ। ਹਾਂ ਬੱਪੀ ਓਏ, ਮਾੜੇ ਤੱਕ ਅੰਦਰ ਦੀ ਤੂੜੀ ਬੋਲੋ। ਜਾਏਗਾ ਵਾਲੇ ਤੱਕ? ਹਾਂਜੀ, ਵਾੜੇ ਤੱਕ ਜਾਏਗਾ? ਹਾਂ ਜਾਓਗੇ। ਪੰਜ ਸੌ ਰੁਪਇਆ ਕਿਰਾਇਆ ਲਾਇਓਗਾ ਅੰਕਲੇ ਦੀ ਮੇਰਾ ਜਿਹੜੀ ਦੀ ਮਰਜ਼ੀ ਦੋਵਾਂ ਚੋਂ। ਬੋਲੋ ਜੀ। ਚਾਰ ਸੌ, ਪੰਜ, ਦਸ, ਸਾਢੇ ਚਾਰ ਸੌ, ਸੱਠ, ਪਝੱਤਰ, ਪੰਜ ਸੌ, ਪੰਜ ਸੌ ਬੋਲਾਂ ਬਈ ਕਿਨੇ?
ਕੱਟੀ ਜਾਂਦੀ ਆ ਇੱਥੋਂ। ਦੇਖ ਲਈ ਪਹਿਲਾਂ ਫਿਰ। ਚੰਗੀ ਤੂੜੀ ਤਾਂ।
ਪੰਜ, ਦਸ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨਾ? ਤੀਹ ਰੁਪਏ। ਕਿੱਥੇ ਜਾਣੀ ਬਾਈ ਤੂੰ?
ਨਾਲ ਦੀ ਨਾਲ ਬੋਲਿਆ ਕਰੋ ਬਾਈ।
ਪੰਜ ਸੌ ਪੈਂਤੀ, ਪੰਜ ਸੌ ਪੈਂਤੀ, ਚਾਲੀ, ਪੰਜ ਸੌ ਚਾਲੀ ਬੋਲਾਂਗੇ ਨਾ?
ਚਾਲੀ ਕਰ।
ਆ ਜਾ ਫਿਰ।
ਚੱਲ।
ਲਓ ਜੀ, ਪੰਜ ਸੌ ਤੇ ਚਾਲੀ ਰੁਪਏ, ਪੰਜ ਸੌ ਤੇ ਚਾਲੀ ਰੁਪਏ ਬਾਈ ਜੀ ਇਹ ਨਗ ਦਾ ਰੇਟ ਹੋ ਚੁੱਕਿਆ।
ਕਿੱਥੇ ਜਾਣੀ ਬਾਈ?
ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੇਹਣਿਆ ਬਾਈ ਕਿਸਾਨ ਭਰਾਵੋ, ਆ ਜਾਓ, ਆ ਨਗ ਦਾ ਰੇਟ ਵੇਹਣੇ ਆ।
ਆਹੋ, ਆਏ ਮੋੜ ਕੇ ਇੱਧਰ ਦੀ ਫੇਰ ਲਵਾ ਦਿੰਦੇ ਆ। ਆ ਜਾ ਆਇਆ।
ਮਲਾਈ ਬਰਫੀ ਖਾਧੀ ਆ ਕਿਤੇ? ਹੈ
ਆਹੋ ਆ।
ਵੇਖ ਲੈ।
ਯਾਰ ਪੱਤਰਕਾਰ ਕਾਹਦਾ ਯਾਰ, ਜੇ ਤੂੰ ਮਲਾਈ ਬਰਫੀ ਨਹੀਂ ਖਾਧੀ ਤਾਂ।
ਉਹ ਅਗਲੇ ਦੀ ਮਰਜ਼ੀ ਆ ਬਈ।
ਤੁਹਾਡਾ ਵੀ ਤੁਹਾਡਾ ਕੱਲ ਆਇਆ ਸੀਗਾ।
ਅੱਛਾ ਜੀ।
ਹਾਂ।
ਅੰਦਰ ਦੀ ਬਾਹਰ ਦੀ ਹੈ?
ਵੀ ਆ ਗਿਆ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਲੈ ਲਈ ਨਹੀਂ ਤਾਂ
ਇਹਦਾ ਪੰਜ ਸੌ ਰੁਪਇਆ ਯਾਰ।
ਪੰਜ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜ ਸੌ ਤੀਹ ਰੁਪਏ, ਸਾਢੇ ਪੰਜ ਸੌ, ਪਚਵੰਜਾ, ਸੱਠ,
ਲੈ ਜਾਓ ਬਾਈ, ਮਿਲ ਨਹੀਂ।
ਪੈਂਹਠ, ਸੱਤਰ, ਪੰਜ ਸੌ ਸੱਤਰ, ਪਝੱਤਰ, ਛੇ ਸੌ ਰੁਪਿਆ, ਛੇ ਸੌ ਰੁਪਿਆ ਬੋਲਾਂ ਬਾਈ ਕਿਨੇ ਛੇ ਸੌ ਰੁਪਿਆ ਬਾਈ।
ਲਓ ਬਾਈ ਜੀ, ਛੇ ਸੌ ਜਾ ਵੜਿਆ ਬਈ ਨਾਗ ਇਹ, ਛੇ ਸੌ ਰੁਪਿਆ ਕਿਸਾਨ ਭਰਾਵੋ।
ਕੋਈ ਮਹਿੰਗੀ ਨਹੀਂ ਬਾਈ।
ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਈ। ਇਹ ਸ਼ਾ ਨਾਗ ਸੀਗਾ ਬਈ, ਛੇ ਸੌ ਰੁਪਈਏ ਤੱਕਰ ਜਾ ਚੁੱਕੀ ਅੱਜ ਤੂੜੀ। ਬਾਕੀ ਬਈ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਦੱਬ ਕੇ, ਸ਼ੇਅਰ ਨਹੀਂ ਕਰਦੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਕਿਸਾਨ ਭਰਾਵੋ। ਬਾਕੀ ਅਗਲੇ ਨਗ ਦਾ ਰੇਟ ਵੇਖਾਂਗੇ ਕੱਲ੍ਹ ਨੂੰ ਕੀ ਜਾਂਦਾ ਤੇ ਕੀ ਨਹੀਂ ਜਾਂਦਾ ਬਾਈ ਜੀ। ਧੰਨਵਾਦ ਸਾਰੇ ਹੀ ਕਿਸਾਨ ਭਰਾਵਾਂ ਦਾ।